اج آپاں اپنے پنڈ والی ਸਾਈਡ ਝੋਨੇ ਨੂੰ ਗੇੜਾ ਮਾਰਨ ਆਏ ਆਂ ਤੇ ਵੇਹਨੇ ਆਂ ਕਿੱਦਾਂ ਬੂਟਾ ਮਾਰਿਆ, ਕੀ ਹਿਸਾਬ ਕਿਤਾਬ ਆ। ਅੱਜ ਤੇਰੀ ਖਾਦ ਪਾਉਣੀ ਇਹਨੂੰ ਸ਼ੁਰੂ ਕਰਨੀ ਆ। ਕਿੱਦਾਂ ਦੀ ਗਰੋਥ ਆ, ਕੀ ਹਿਸਾਬ ਕਿਤਾਬ, ਤੁਹਾਨੂੰ ਮੋਟਰ ਦਿਖਾਉਣੇ ਆ। ਇਹ ਆਪਣੀ ਮੈਰ ਵਾਲੀ ਮੋਟਰ ਆ, ਮੈਰ ਆਖ ਦਿੰਦੇ, ਮੈਰ। ਇੱਥੇ ਆਪਣੇ ਸਾਰੇ ਪਾਈਪ ਲਾਈਨ ਪਈ ਆ, ਬਹੁਤ ਮੌਜ ਆ। ਅੱਗੇ ਨਹੀਂ ਤੇ ਪਹਿਲਾਂ ਅੱਡਾਂ ਬਣਾਉਣੀਆਂ, ਖਾਲਣੀਆਂ, ਬੜਾ ਸਿਆਪਾ ਹੁੰਦਾ ਏ। ਇੱਥੇ ਹੁਣ ਅਰਮਾਨ ਨਾਲ ਬਸ ਆਵੇ ਏਦਾਂ ਛੱਡ ਦਈ ਦਾ ਢੱਕਣ, ਹੌਜੀਆਂ ਬਣੀਆਂ। ਅੱਜ ਇਹਨੂੰ ਵੀ ਸੜਕ ਦਿਖਾਈ ਆ, ਇਹਨੇ ਵਿਚਾਰੀ ਨੇ ਸੜਕ ਹੀ ਨਹੀਂ ਵੇਖੀ ਕਦੀ, ਕੱਚਾ ਰਾਹ ਹੀ ਆ। ਹੁਣ ਆਪਣੇ ਪੰਜਾਬ ਦੇ ਵਿੱਚ ਵੀ ਲੋਕ ਵੇਖੋ ਕਿੰਨੀਆਂ ਸੋਲਰ ਮੋਟਰਾਂ, ਜਿਹਨੂੰ ਕੋਈ ਨਹੀਂ ਕਨੈਕਸ਼ਨ ਮਿਲਦਾ, ਅਗਲਾ ਲਾ ਕੇ ਸੋਲਰ ਮੋਟਰ। ਸੋਲਰ ਮੋਟਰ ਦੇ ਹੈਗੇ ਤੇ ਫਾਇਦੇ, ਪਰ ਸਿਆਲ ਦੇ ਵਿੱਚ ਔਖਾ ਹੋਊ ਥੋੜ੍ਹਾ ਜਿਹਾ। ਆਹ ਵੇਖ ਲਓ, ਬਾਬਾ ਸਾਰੇ ਇਲਾਕੇ ਦਾ ਦੁੱਧ ਇਕੱਠਾ ਕਰਦਾ ਭੂੰਡੀ। ਵੇਖ ਬਾਬੇ ਦੀ। ਬਾਬਾ, ਹਾਰਨ ਮਾਰ ਦੇ। ਇਹ ਬਾਬਾ ਆਪਣੇ ਇਲਾਕੇ 'ਚ ਸਾਰੇ ਦੁੱਧ ਇਕੱਠਾ ਕਰਦਾ ਤੇ ਬਾਬੇ ਸੁੱਖਾ ਹੋਂ ਸਰਹਾਲੀ ਸਾਹਿਬ ਦੇ ਡੇਰੇ ਤੇ ਖੜਦਾ। ਅੱਜ ਸਾਰੇ ਗੇੜਾ ਕੱਢ ਕੇ ਵੇਖਿਆ ਝੋਨਾ ਕਿੱਦਾਂ ਬੜ ਤੇ ਆਪਣੇ ਹੁਣ ਧੋ ਕੇ ਟਰੈਕਟਰ ਅੰਦਰ ਲਾ ਤੇ। ਇੱਕ ਮੇਰਾ ਵੀਰ ਆਂਹਦਾ ਜੀ ਆਪਣੇ ਕਿੰਨਾ ਆ ਆਪਣੇ ਭੜੋਲੇ ਪਏ ਘਰੇ, ਇਹ ਖਾਣ ਵਾਲੀ ਕਣਕ ਸਾਰੀ ਤੇ ਬੀ ਬੂ ਆਪਾਂ ਭੜੋਲਿਆਂ 'ਚ ਰੱਖਿਆ ਆ। ਆਪਾਂ ਖਾਣ ਵਾਲੀ ਤਰਪਾਲ ਥੱਲੇ ਰੱਖੀ ਜਿਹੜੀ ਖਾਧੀ ਜਾਣੀ। ਆਹ ਟਰੈਕਟਰ ਧੋ ਧੋ ਕੇ ਹੁਣ ਇੱਥੇ ਲਾਈ ਜਾਂਦੇ। ਆਹ ਡੰਗਰਾਂ ਦਾ ਵੰਡ ਪਿਆ। ਆਹ ਆ ਗਏ ਭੜੋਲੇ। ਧੋਆ ਧਵਾਈ ਸਾਡਾ ਚਾਚਾ ਗੁਰਮੁਖ ਸਿੰਘ ਕਰਨ ਡਿਆ ਵਾ। ਹੁਣ ਵੱਟਾਂ ਵਾਲੀ ਮਸ਼ੀਨ ਧੋਣ ਡਏ ਆ। ਤੇ ਡੀਜ਼ਲ ਕਿਉਂ ਨਹੀਂ ਮਾਰਦਾ ਹੁੰਦਾ ਯਾਰ? ਮੰਗਾ ਲਾ ਕੇ ਟਰੈਕਟਰ ਜੋ ਬੜਾ ਕੀ, ਉਹ ਟਾਇਰ ਜੇ ਚਿੱਟੇ ਚਿੱਟੇ ਰਹਿੰਦੇ, ਸਵਾਦ ਜਿਹਾ ਨਹੀਂ ਆਉਂਦਾ। ਹੈਂ?
ਰੋਜ਼ رکھے، ایداں رکھے تے گھٹ جو ਸਰਦਾਰਾ ਸਾਨੂੰ ਤੂੰ ایداں دا ਮੌਸਮ ਦੇ ਦੇ۔ ਇਹ ਤੇਰੀ ਦਵਾਈ ਦੇ ਵਿੱਚ ਸੀਲ ਤੇ ਨਹੀਂ ਖੁੱਲ੍ਹੀ। ਇਹ ਦਵਾਈ ਆ 2,4-D, ਹੈਗੀ ਤੇ ਉਹੀ ਆ, ਪਰ ਕਈ ਵਾਰ ਕਿਸੇ ਨੇ ਕੀਤਾ ہوندا، ਮੇਰਾ ਵੀਰ ਪੁਰਾਣੀ ਦਵਾਈ ਵਿੱਚ ਸ਼ੀਸ਼ੀ 'ਚ ਹੋਰ ਨਾ ਪਾਈ ਹੋਵੇ।
ਨਹੀਂ ਨਹੀਂ, ਸੀਲ ਬੰਦ ਆ।
ਸੀਲ ਬੰਦ।
ਦੁਕਾਨ ਤੋਂ ਲਿਆਂਦੀ ਸੀ ਪਿਛਲੇ ਸਾਲ।
ਪਿਛਲੇ ਸਾਲ, ਠੀਕ ਆ। ਝੋਨੇ ਦੇ ਵਿੱਚ ਕੱਖ ਕਾਣ ਜਿਹੜਾ ਵਾ ਉਹ ਕੱਢਣ ਡਏ ਆ। ਐਤਕੀਂ ਥੋੜ੍ਹੇ ਲੇਟ ਹੋ ਗਏ ਆ, ਬੂਟੇ ਵਾਹਵਾ ਤਗੜੇ ਤਗੜੇ ਹੋ ਗਏ। ਇੰਨਾ ਵਾ ਵੀ ਚੱਲ ਹੁਣ ਮੋਟੇ ਦਿਖਦੇ ਆ, ਬੰਦਾ ਦਬਾ ਦਬ ਭੱਜ ਕੇ ਫੜ ਕੇ ਤੁਰਿਆ ਜਾਂਦਾ। ਇੱਧਰੋਂ ਨਿਕਲ ਗਿਆ ਸਾਰੇ। ਕਿੱਡਾ ਸੋਹਣਾ ਸਾਫ਼ ਝੋਨਾ ਲੱਗਦਾ। ਅੱਜ ਇਹਨੂੰ ਵੀ ਬਾਹਰ ਗਰਮੀ ਲੱਗਦੀ ਪਾਬਲੋ ਨੂੰ। ਇਹਨੂੰ ਮੈਂ ਚੱਲ ਇੱਕ ਬੰਨੇ ਭਰਾ ਤੂੰ ਬਹਿ ਜਾ, ਇੱਕ ਬੰਨੇ ਇਹ ਬੈਠੀ ਬੱਚੇ ਲੈ ਕੇ। ਅੱਜ ਦੋਵੇਂ ਅੰਦਰ ਆ। ਦੁਪਹਿਰ ਭਾਵੇਂ ਬਾਹਰ ਬੱਦਲਵਾਈ ਜੀ, ਪਰ ਹੁੰਮਸ ਜਿਹਾ ਵਾ। ਬੋਰੀ ਤੇ ਉਹ ਬਹਿ ਗਿਆ ਪਰਲੇ ਬੰਨੇ। ਬਹੁਤ ਸਿਆਣੀ ਨਸਲ ਆ ਯਾਰ। ਇਹ ਥੋੜ੍ਹਾ ਮੰਜੇ ਤੇ ਚੜ੍ਹ ਕੇ ਬਹਿ ਜਾਣਗੇ ਨਾ, ਜਿੱਥੇ ਆ ਕੰਬਲ ਵਿਛਾ ਤਾ ਉੱਥੇ ਬਹਿਣਾ ਇਹਨਾਂ ਨੇ। ਹੋਰ ਵੀਰ ਜੀ, ਕੀ ਹਾਲ ਚਾਲ ਆ? ਅੱਜ ਨਾ اک ਵੀਰ ਨੇ ਬੜੀ ਵਧੀਆ ਗੱਲ ਕੀਤੀ ਵੀ ਮੈਂ ਸਟੋਰੀ ਵੀ ਲਾਈ ਆ ਵੀ ਪੈਸਾ ਜਿਹੜਾ ਵਾ ਉਹ ਸਕੂਨ ਨਹੀਂ ਦਿੰਦਾ ਬੰਦੇ ਨੂੰ। ਸਹੀ ਗੱਲ ਆ ਉਹਦੀ। ਪੈਸੇ ਨਾਲ ਨਹੀਂ, ਕਈ ਲੋਕ ਆਪਾਂ ਇੱਕ ਦੂਜੇ ਨੂੰ ਵੇਖ ਕੇ ਝੁਰੀ ਜਾਂਦੇ ਆ। ਜਿੱਥੇ ਹੈਗੇ ਨਾ ਆਪਾਂ, ਮਾਲਕ ਦਾ ਸ਼ੁਕਰ ਕਰੋ ਤੇ ਚੰਗੀ ਕਮਾਈ ਕਰੋ। ਇਹ ਨਹੀਂ ਆਂਹਦਾ ਵੀ ਜੇ ਅੱਜ ਆਖ ਦਈਏ ਪੈਸਾ ਸਕੂਨ ਨਹੀਂ ਆ ਤੇ ਆਪਾਂ ਬਣਾਉਣਾ ਹੀ ਛੱਡ ਦੇਣਾ। ਪੈਸਾ ਕਮਾਈ ਕਰੋ, ਕੰਮ ਕਰੋ, ਕਿਰਤ ਕਰੋ, ਜਿੰਨੀ ਹੈਗੀ ਆ ਆਪਦੀ, ਜਿੰਨੇ ਜੋਗੇ ਹੈਗੇ, ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਕੰਮ ਕਰੋ ਤੇ ਝੁਰੋ ਨਾ। ਜਿਹੜਾ ਫਲ ਦੇਣਾ ਨਾ ਦੇਣਾ ਉਹ ਵਾਹਿਗੁਰੂ ਦੇ ਵੱਸ ਆ। ਆਪਾਂ ਜੇ ਮਿਹਨਤ ਕਰਾਂਗੇ ਤੇ ਉਹ ਜਿੰਨੀ ਆਪਾਂ ਮਿਹਨਤ ਕਰਾਂਗੇ ਓਨਾ ਆਪਾਂ ਨੂੰ ਦੇ ਹੀ ਦਊਗਾ। ਤੇ ਇਸ ਕਰਕੇ ਐਵੇਂ ਝੁਰਿਆ ਨਾ ਕਰੋ ਕਿਸੇ ਦੀ ਕਮਾਈ ਤੇ। ਜਿਹੜਾ ਜਿੰਨੀ ਜੋਗਾ ਕਮਾਈ ਕਰਨ ਡਿਆ, ਉਹ ਸਹੀ ਕਰਨ ਡਿਆ, ਮਾਲਕ ਉਹਨੂੰ ਉੱਥੇ ਹੀ ਰੱਖਣ ਡਿਆ ਵਾ। ਵੀ ਜਿਹੜਾ ਇੱਕ ਆਪਣਾ ਕਈ ਬੰਦੇ ਬੜਾ ਪੈਸਾ ਹੁੰਦਿਆਂ ਵੀ ਜੇਹੜੇ ਆ ਨਾ, ਉਹ ਮਨ ਅੰਦਰੋਂ ਖੁਸ਼ ਨਹੀਂ ਆ। ਖੁਸ਼ੀ ਜੇਹੜੀ ਮਿਲਣੀ ਆ, ਉਹ ਭਾਵੇਂ ਗਰੀਬ ਬੰਦਾ ਵੀ ਆ ਨਾ, ਉਹਨੂੰ ਮਿਲ ਜਾਣੀ। ਇੱਕ ਬੰਦੇ ਨੇ ਗੱਲ ਸੁਣਾਈ ਵੀ ਇੱਕ ਬੰਦਾ ਗੱਡੀ ਲੈ ਕੇ ਆਇਆ ਤੇ ਉਹਨੂੰ ਇੰਨਾ ਨਜ਼ਾਰਾ ਨਹੀਂ ਆਇਆ, ਤੇ ਇੱਕ ਗਰੀਬ ਬੰਦਾ ਸਾਈਕਲ ਲੈ ਕੇ ਘਰੇ ਆਇਆ ਤੇ ਉਹਨੂੰ ਪੂਰਾ ਚਾਅ ਚੜ੍ਹਿਆ ਵੀ ਅੱਜ ਮੈਂ ਸਾਈਕਲ ਲੈ ਕੇ ਆਇਆ। ਇਸ ਕਰਕੇ ਆਪਦੇ ਤੋਂ ਤਾਂਹ ਨਾ ਕਦੀ ਵੀ ਵੇਖ ਕੇ ਜੀਓ, ਆਪਦੇ ਤੋਂ ਥੱਲੇ ਥੋੜ੍ਹਾ ਜਿਹਾ ਵੇਖਿਆ ਕਰੋ ਵੀ ਮੈਨੂੰ ਰੱਬ ਨੇ ਬਹੁਤ ਕੁਛ ਦਿੱਤਾ, ਵਾਹਿਗੁਰੂ ਦਾ ਸ਼ੁਕਰ ਕਰਿਆ ਕਰੋ। ਤੇ ਇਹ ਸਭ ਤੋਂ ਵੱਡੀ ਚੀਜ਼ ਆ। ਇੱਕ ਮੈਂ ਛੋਟੇ ਹੁੰਦਿਆਂ ਨਾ, ਜਦੋਂ 10ਵੀਂ ਕਲਾਸ 'ਚ ਪੜ੍ਹਦੇ ਹੁੰਦੇ, ਉਦੋਂ ਮੈਂ ਟਰੈਕਟਰ ਦੇ ਉੱਤੇ ਲਿਖਾ ਕੇ ਲਿਆਇਆ ਸੀ, "ਸਮੇਂ ਤੋਂ ਪਹਿਲਾਂ ਕੁਛ ਹੋ ਨਹੀਂ ਸਕਦਾ, ਲੇਖਾਂ ਵਿੱਚ ਲਿਖਿਆ ਕੋਈ ਖੋਹ ਨਹੀਂ ਸਕਦਾ।" ਇਸ ਕਰਕੇ ਇਹਦਾ ਮਤਲਬ ਜਦੋਂ ਮੈਂ ਕਿਸੇ ਤੋਂ ਸਮਝਿਆ ਪੂਰਾ, ਉਦੋਂ ਨਹੀਂ ਸਮਝੀ ਸੀ, ਬੇਸਮਝੀ ਲਿਖਾ ਦਿੱਤੀ, ਸੋਹਣੀ ਲੱਗੀ ਤੁਕ ਤੇ ਗੁਰਬਾਣੀ ਦੀ। ਇਹਦਾ ਹੁਣ ਮਤਲਬ ਸਮਝਿਆ ਵੀ ਸਮੇਂ ਤੋਂ ਪਹਿਲਾਂ ਜਿਹੜਾ ਵੀ ਕੰਮ ਆ ਨਾ, ਉਹ ਨਹੀਂ ਹੋਣਾ, ਜੋ ਸਮੇਂ ਤੋਂ ਪਹਿਲਾਂ। ਤੇ ਲੇਖਾਂ ਵਿੱਚ ਲਿਖਿਆ, ਜਿੰਨਾ ਆਪਣੇ ਲੇਖਾਂ 'ਚ ਲਿਖਿਆ ਨਾ, ਆਪਾਂ ਨੂੰ ਓਨਾ ਮਿਲ ਕੇ ਰਹਿਣਾ ਵਾ। ਕੋਈ ਬੰਦਾ ਨਹੀਂ ਖੋਹ ਸਕਦਾ। ਜੇ ਰੱਬ ਨੇ ਦੇਣਾ ਨਾ, ਉਹਨੇ ਓਨਾ ਆਪਾਂ ਨੂੰ ਦੇ ਹੀ ਦੇਣਾ। ਵਾਹਿਗੁਰੂ ਵਾਹਿਗੁਰੂ ਕਰਿਆ ਕਰੋ, ਮਨ ਦੇ ਵਿੱਚ ਤਸੱਲੀ ਰੱਖਿਆ ਕਰੋ ਵੀ ਹਾਂ, ਮੈਂ ਵਧੀਆ ਕਮਾਈ ਕਰਦਾ ਸੱਚੀ ਸੁੱਚੀ, ਤੇ ਵਾਹਿਗੁਰੂ ਆਪੇ ਮਿਹਰ ਕਰੂਗਾ। ਹੋਰ ਕੀ ਹਾਲ ਚਾਲ ਕਿਸਾਨ ਵੀਰੋ? ਅੱਜ ਨਾ ਆਪਾਂ ਤੁਹਾਡੇ ਨਾਲ ਇੱਕ ਦਵਾਈ ਦਾ ਰਿਜ਼ਲਟ ਸਾਂਝਾ ਕਰਨ ਲੱਗੇ ਆਂ। ਆਹ ਤੁਸੀਂ ਵੇਖੋ ਵੀ ਆਪਣੇ ਝੋਨੇ ਦੇ ਉੱਤੇ ਨਾ ਨੜੂ ਘਾਹ ਚੜ੍ਹ ਗਿਆ, ਜਿਹੜਾ ਪੁਰਾਣਾ, ਜਿੱਦਾਂ ਪੈਲੀ ਪੂਲੀ ਆਪਾਂ ਕੱਦ ਤੋਂ ਪਹਿਲਾਂ ਨਹੀਂ ਆਪਣੇ ਕੋਲ ਸੁੱਕੀ ਜਦੋਂ ਵਗਦੀ, ਉਹ ਮੁੜ ਕੇ ਘਾਹ ਜਿਹੜਾ ਨੜੂ ਘਾਹ ਕੱਢਣਾ ਬੜਾ ਔਖਾ ਵਾ। ਇਹ ਦਵਾਈ ਦਾ ਨਾਂ ਚੈਲੰਜਰ ਦਵਾਈ ਆਂਹਦੇ ਇਹਨੂੰ। ਤੇ ਇੱਧਰ ਵੇਖ ਲਓ, ਇਹ ਘਾਹ ਜਿਹੜਾ ਸੀ ਝੋਨੇ ਦੇ ਉੱਤੇ ਚੜ੍ਹ ਗਿਆ ਸੀ। ਮੈਨੂੰ ਬੜਾ ਡਰ ਲੱਗਦਾ ਸੀ ਤੇ ਮੈਂ ਜਦੋਂ ਆਪਣੇ ਵੀਰ ਨਾਲ ਗੱਲ ਕੀਤੀ, ਛੋਟਾ ਭਰਾ ਦਵਾਈਆਂ ਵਾਲੀ ਦੁਕਾਨ ਤੇ ਹੁੰਦਾ ਵਾ, ਜਦੋਂ ਉਹਦੇ ਨਾਲ ਗੱਲ ਕੀਤੀ, ਕਹਿੰਦਾ ਮਾਰ ਕੇ ਵੇਖ ਲਓ, ਹੈਗੀ ਮਹਿੰਗੀ ਆ ਤੇ ਪਤਾ ਨਹੀਂ ਮਾਰੇ ਕਿ ਨਾ ਮਾਰੇ। ਤੇ ਓਨਾ ਚਿਰ ਮੈਂ ਤੁਹਾਡੇ ਨਾਲ ਕੋਈ ਰਿਜ਼ਲਟ ਸ਼ੇਅਰ ਨਹੀਂ ਕੀਤਾ, ਤਾਂ ਜੋ ਵੀ ਜੇ ਪਹਿਲਾਂ ਝੂਠ ਮਾਰੀ ਜਾਈਏ, ਉਹ ਸਵਾਦ ਨਹੀਂ ਆਉਂਦਾ। ਕੋਈ ਵੀ ਕੱਖ ਆ ਵੇਖ ਲਓ, ਆਹ ਜਿਹੜਾ ਨੜੂ ਘਾਹ ਵਾ ਸਭ ਤੋਂ ਔਖਾ ਮਰਦਾ, ਸਾਰਾ ਹੀ ਗਾਲਤਾ ਤੇ ਝੋਨਾ ਜਿਹੜਾ ਵਾ ਸਾਰਾ ਉੱਚਾ ਹੋ ਗਿਆ ਵਾ ਤੇ ਗੰਦ ਜਿਹੜਾ ਹੌਲੀ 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 ਥੱਲੇ ਵੜਦਾ ਜਾਂਦਾ। ਜਿਸ ਤਰ੍ਹਾਂ ਆਪਣਾ ਨੋਮਨੀ ਗੋਲਡ ਦਵਾਈ ਅਸਰ ਕਰਦੀ ਨਾ, ਇਸ ਤਰੀਕੇ ਨਾਲ ਇਹਨੇ ਅਸਰ ਕੀਤਾ। ਹੌਲੀ ਹੌਲੀ ਆ ਵੇਖੋ, ਸਾਰੀਆਂ ਧੋੜੀਆਂ ਥੱਲੇ ਵੜਦੀਆਂ ਜਾਂਦੀਆਂ ਤੇ ਝੋਨਾ ਸਾਰਾ ਉੱਤੇ ਆ ਗਿਆ। ਨਹੀਂ ਤੇ ਪਹਿਲਾਂ ਇਹਨੇ ਸਾਰਾ ਹੀ ਝੋਨਾ ਨੱਪ ਲਿਆ। ਇਹ ਘਾਹ ਜਿਹੜਾ ਵਾ, ਬੜੀਆਂ ਥਾਵਾਂ ਤੋਂ ਮੈਂ ਪਤਾ ਪੁਤਾ ਕਰਕੇ ਵੀ ਕਿਹੜੀ ਦਵਾਈ, ਫਿਰ ਹਾਰ ਕੇ ਹੁਣ ਤਜਰਬੇ ਇੱਕ ਦੋ ਹੋਰ ਕੀਤੇ ਆ। ਜੇ ਉਹਨਾਂ ਦਾ ਰਿਜ਼ਲਟ ਜਿੱਦਾਂ ਰਿਹਾ ਤਾਂ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਵਾਹਿਗੁਰੂ ਜੀ ਖਾਲਸਾ ਜੀ ਫਤਿਹ। ਇਹ ਨਾ ਪੰਪ ਕਿਤੇ ਰਹਿ ਗਿਆ ਵੱਜਣ ਵਾਲਾ, ਨੋਜ਼ਲਾਂ ਨੇ ਇੱਥੋਂ ਤੱਕ ਮਾਰ ਨਹੀਂ ਕੀਤੀ। ਐਸ ਝੋਨੇ ਦੇ ਉੱਤੇ ਘਾਹ ਚੜ੍ਹਿਆ ਵਾ ਤੇ ਆਹ ਵੇਖ ਲਓ, ਆਹ ਸਾਰਾ ਸੜਿਆ ਪਿਆ ਯਾਰ, ਆਹ ਤਾਂ ਨਜ਼ਾਰਾ ਆ ਗਿਆ। ਨਹੀਂ ਤੇ ਮੈਨੂੰ ਇਹ ਚੀਜ਼ ਦੀ ਬਹੁਤ ਜ਼ਿਆਦਾ ਟੈਨਸ਼ਨ ਸੀ ਵੀ ਆਹ ਨੜੂ ਘਾਹ ਜਿਹੜਾ ਵਾ, ਇਹਨੂੰ ਕਿੱਦਾਂ ਕੱਢਾਂਗੇ।
ਆਹ ਝੋਨੇ ਦੇ ਉੱਤੇ ਬਸ ਇੰਨੀ ਕੁ ਤਿੱਗੀ, ਨੂੰ ਫੇਰ ਦੁਬਾਰਾ ਮਾਰਦੇ ਆ। ਤੇ ਆਹ ਵੇਖ ਲਓ, ਐਂ ਗਲ ਗਿਆ ਸਾਰਾ ਵਿੱਚ, ਸਾਰਾ ਹੀ A to Z ਹੀ ਥੱਲੇ ਬਹਿ ਗਿਆ। ਤੇ ਬਹੁਤ ਵਧੀਆ ਦਵਾਈ ਆ, ਚੈਲੰਜਰ ਦਵਾਈ, ਤੁਹਾਨੂੰ ਵੀਡੀਓ ਦੇ ਵਿੱਚ ਪਾ ਦਾਂਗੇ। ਇੱਧਰ ਦੇਖੋ, ਆਹ ਸਾਰਾ ਖੱਟਾ ਖੱਟਾ ਉਹੀ ਆ। ਉਹ ਪਰਲੇ ਬੰਨੇ ਥੋੜ੍ਹਾ ਜਿਹਾ ਤੁਹਾਨੂੰ ਝੋਨੇ ਦੇ ਉੱਤੇ ਚੜ੍ਹਿਆ ਦਿਖੂਗਾ। ਬਹੁਤ ਵਧੀਆ ਰਿਜ਼ਲਟ ਆ ਦਵਾਈ ਦਾ। ਆਹ ਵੇਖੋ, ਇੱਥੇ ਤੁਹਾਨੂੰ ਦਿਖਦਾ ਹੋਣਾ ਦੂਰੋਂ, ਆਹ ਘਾਹ ਉੱਤੇ ਚੜ੍ਹੀ ਧੂੜੀ ਤੇ ਇੱਧਰਲੇ ਬੰਨੇ ਸਾਰਾ ਸੜਿਆ। ਹੁਣ ਇਹਨਾਂ ਨੂੰ ਨਵ੍ਹਾ ਕੇ ਦੋਵਾਂ ਕੁੱਤਿਆਂ ਨੂੰ ਸ਼ੈਂਪੂ ਨਾਲ, ਤੇ ਹੁਣ ਅੰਦਰ ਥੋੜ੍ਹੀ ਜਿਹੀ ਸਫਾਈ ਕਰਦੇ ਜਿੱਥੇ ਬੱਚੇ ਆ। ਆਹ ਬੈਠੇ ਅਰਮਾਨ ਨਾਲ। ਹੁਣ ਅੰਦਰ ਦੀ ਸਫਾਈ ਉਦਣ ਦੀ ਕੀਤੀ ਨਹੀਂ, ਮਹਿਕ ਜਿਹੀ ਆਉਣ ਡਈ ਵੀ, ਹੁਣ ਕਰਕੇ ਦੁਬਾਰਾ ਪਾਉਣੇ ਆ। ਅੱਜ ਹਨੇਰਾ ਕਾਫੀ ਹੋ ਗਿਆ, ਪਾਰ ਕੱਖ ਨੂੰ ਕੱਢਣ ਡਏ ਆ। ਹੁਣ ਪਿੰਡ ਪਹੁੰਚ ਚੱਲੇ ਆ। ਤੇ ਅੱਜ ਫਾਰਮ ਦੇ ਇਕੱਠੀਆਂ ਪੰਜ ਮੋਟਰਾਂ ਸੜ ਗਈਆਂ। ਫੇਰ ਵੇਖਿਆ ਜਾ ਕੇ ਜਦੋਂ, ਤੇ ਫੇਰ ਹੁਣ ਖੋਲ੍ਹ ਕੇ ਲਿਆਏ, ਤਾਂ ਕਰਕੇ ਹਨੇਰਾ ਹੋ ਗਿਆ। ਤੇ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਮੀਂਹ ਪਿਆ ਤੇ ਕਿਹੜੇ ਕਿਹੜੇ 'ਚ ਨਹੀਂ। ਸਾਡੇ ਤੇ ਬੱਦਲਵਾਈ ਜੀ ਸਵੇਰ ਦੀ ਬਣੀ, ਮੀਂਹ ਤੇ ਨਹੀਂ ਪਿਆ। ਤੇ ਸਾਰੇ ਵੀਰ ਸੁੱਖ ਸਾਂਦ, ਹੁਣ ਸਵੇਰੇ ਤੁਹਾਨੂੰ ਮਿਲਦੇ ਆ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਧੰਨਵਾਦ।